ਅੱਜ ਤੁਹਾਨੂੰ ਮਿਲਾਉਂਦੇ ਹਾਂ ਬੱਕਰੀਆਂ ਵਾਲੇ ਬੱਬੂ ਨਾਲ। ਜੀ ਹਾਂ ਦੋਸਤੋ, ਬੱਬੂ ਕੋਲ ਆ ਬੜੇ ਖੂਬਸੂਰਤ ਜਾਨਵਰ, ਬੱਕਰੀਆਂ, ਪੱਠਾਂ, ਮੇਮਣੇ ਤੇ ਇਹੀ ਇਹਦੀ ਜਾਇਦਾਦ ਹੈ। ਤੇ ਦੋਸਤੋ, ਬੱਬੂ ਨੇ ਗੱਲ ਕਰਨ ਤੇ ਦੱਸਿਆ ਕਿ ਬੱਕਰੀ ਦਾ ਦੁੱਧ ਤਿੰਨ ਸੌ ਰੁਪਏ ਕਿਲੋ ਵਿਕ ਜਾਂਦਾ ਹੈ ਤੇ ਦੁੱਧ ਦੇ ਵਿੱਚ ਬੜੇ ਹੀ ਦਵਾਈਆਂ ਵਾਲੇ ਗੁਣ ਹੁੰਦੇ ਹਨ, ਕਿਉਂਕਿ ਬੱਕਰੀਆਂ ਕੌੜ ਤੁੰਮਾ ਜਾਂ ਕੁਛ ਇਹੋ ਜਿਹੀਆਂ ਜੋ ਕੁਦਰਤੀ ਬਨਸਪਤੀ ਆ, ਖੇਤ ਆ, ਜਿਵੇਂ ਤੁਸੀਂ ਦੇਖ ਰਹੇ ਹੋ ਸੂਏ ਤੇ, ਕਿਨਾਰੇ ਤੇ, ਖਾਲਾਂ ਤੇ, ਪਈਆਂ ਤੇ ਉਗਰਦੀ ਆ। ਕੌੜ ਤੁੰਮੇ ਦੀ ਗੱਲ ਕਰ ਲਓ, ਧਤੂਰੇ ਦੀ ਗੱਲ ਕਰ ਲਓ, ਡੇਕ, ਨਿੰਮ, ਇਹ ਚੀਜ਼ਾਂ ਨੂੰ ਖਾਂਦੀ ਆ ਅਤੇ ਉਹੀ ਚੀਜ਼ਾਂ ਉਹਦੇ ਦੁੱਧ ਵਿੱਚ ਆ ਜਾਂਦੀਆਂ ਨੇ ਅਤੇ ਇਸ ਕਰਕੇ ਇਹਦਾ ਦੁੱਧ ਆ ਜਿਹੜਾ ਉਹ ਬੜਾ ਦੋਸਤੋ ਨਿਆਮਤ ਹੁੰਦਾ ਹੈ। ਅਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਬੱਬੂ ਕੋਲ ਜਿਵੇਂ ਢਾਂਗੀ ਚੱਕੀ ਆ, ਇਹ ਢਾਂਗੀ ਬਾਰੇ ਵੀ ਨਹੀਂ ਪਤਾ ਕਿ ਢਾਂਗੀ ਹੁੰਦੀ ਕੀ ਆ। ਅਤੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਅੱਜ ਜਿਹੜੀ ਆਧੁਨਿਕਤਾ ਹੈ ਉਹਦੇ ਕਰਕੇ ਅਲੋਪ ਹੋ ਗਈਆਂ ਨੇ। ਅਤੇ ਬੱਬੂ ਦੱਸ ਰਿਹਾ ਸੀ ਕਿ ਢਾਂਗੀ ਹੈ ਜਿਹੜੀ ਕਮਾਣੀ ਦੀ ਬਣੀ ਹੋਈ ਆ ਅਤੇ ਇਹਨੂੰ ਅਸੀਂ ਜਿੰਨਾ ਵਰਤਦੇ ਹਾਂ ਅਤੇ ਉਨਾ ਹੀ ਇਹ ਹੋਰ ਤਿੱਖੀ ਆਪਣੇ ਆਪ ਹੀ ਹੋਈ ਜਾਂਦੀ ਆ। ਅਤੇ ਇਹਨੂੰ ਚਲਾਉਣ ਲਈ ਵੀ ਇੱਕ ਵੱਖਰੀ ਜੁਗਤ ਦੀ ਲੋੜ ਹੈ। ਅਤੇ ਤੁਸੀਂ ਦੇਖੋ ਕਿਵੇਂ ਬੱਕਰੀਆਂ, ਮੇਮਣੇ ਨਿੱਕੇ ਨਿੱਕੇ ਬੱਬੂ ਦੇ ਜਿੱਥੇ ਦੋਸਤ ਨੇ, ਬੱਬੂ ਦੇ ਮਿੱਤਰ ਨੇ, ਅਤੇ ਇਹਦੀ ਭਾਸ਼ਾ ਵੀ ਸਮਝਦੇ ਨੇ ਕਿ ਖੱਬੇ ਸੱਜੇ ਇੱਧਰ ਉੱਧਰ ਕਿਵੇਂ ਮੁੜਨਾ ਹੈ। ਤਾਂ ਕਿੰਨਾ ਇਹਦੇ ਨਾਲ ਪ੍ਰੇਮ, ਕਿੰਨੇ ਇਹਦੇ ਨਾਲ।